ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਸ਼ਹਿਰ ਪੱਟੀ ਦੇ ਵਿੱਚ, ਤਹਿਸੀਲ ਵੀ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਬ ਜੇਲ੍ਹ ਦੇ ਦੋਸਤੋ ਬਿਲਕੁਲ ਆਪੋਜ਼ਿਟ ਪੋਲਟਰੀ ਫਾਰਮ ਵਾਲੀ ਜਿਹੜੀ ਦੋਸਤੋ ਇੱਕ ਗਲੀ ਆ। ਸੋ ਕਾਫੀ ਵੀਰ ਨੇੜੇ ਤੇੜੇ ਦੇ ਜਾਂ ਪੱਟੀ ਸ਼ਹਿਰ ਦੇ ਕਾਫੀ ਵੀਰ ਜਾਣੂ ਹੋਣਗੇ, ਠੀਕ ਹੈ ਜੀ। ਤੇ ਵੀਰ ਸਾਹਿਬ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਤੁਹਾਨੂੰ ਅੱਜ ਇਸ ਘਰੋਂ ਆਪਾਂ ਤਿੰਨ ਦਿਖਾਉਣੇ ਆ। ਨਾਲ ਦੀ ਨਾਲ ਇੱਕ ਚੰਗੀ ਮਿਲਕਿੰਗ ਵਾਲੀਆਂ ਮੱਝਾਂ ਵੀ ਵੀਰ ਦੇ ਕੋਲੇ ਮੌਜੂਦ ਆ, ਬਿਲਕੁਲ ਡੇਅਰੀ ਦਾ ਕੰਮ ਵੀ ਨਾਲ ਦੀ ਨਾਲ, ਠੀਕ ਆ ਜੀ। ਤੇ ਬਾਕੀ ਨਾਲ ਦੀ ਨਾਲ ਇੱਕ ਜਿਹੜਾ ਪਸ਼ੂ ਵਪਾਰ ਦਾ ਕੰਮ ਵੀ ਆ, ਸ਼ੌਂਕ ਦੇ ਨਾਲ ਕਰਦੇ ਆ ਪਸ਼ੂ ਵਪਾਰ ਦਾ ਕਿੱਤਾ। ਸੋ ਬਾਕੀ ਇੱਕ ਫਸਟਲੀ ਸਾਰੇ ਵੀਰਾਂ ਨੂੰ ਆਪਣੀ ਜਿਹੜੀ ਰਿਕੁਐਸਟ ਵੀ ਆ, ਜੇਕਰ ਕਿਸੇ ਵੀਰ ਨੇ ਪਸ਼ੂ ਖਰੀਦਣਾ ਤੇ ਚਾਹੇ ਕਿਸੇ ਵੀਰ ਨੇ ਵੇਚਣਾ, ਤੋਕੜ ਗੱਭਣ ਪਸ਼ੂ ਆ ਤੇ ਚਾਹੇ ਕੋਈ ਸੱਜਰ ਪਸ਼ੂ ਸੂਇਆ ਸਵਾਇਆ, ਉਹਦੀ ਪੂਰੀ ਡਿਟੇਲ ਪੂਰੀ ਵਿਸਤਾਰ ਦੇ ਨਾਲ ਦੋਸਤੋ ਇਨਫੋਰਮੇਸ਼ਨ ਵੀਰ ਨੂੰ ਦੇ ਕੇ ਤੁਸੀਂ ਉਹ ਸੇਲ ਵੀ ਕਰ ਸਕਦੇ ਜੇ। ਬਾਕੀ ਜਿੰਨੇ ਨਗ ਵੀ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਸ ਘਰੋਂ ਦਿਖਾਉਂਦੇ ਰਵਾਂਗੇ, ਉਹ ਸੇਲ ਦੇ ਲਈ ਅਵੇਲੇਬਲ ਹੋਣਗੇ, ਠੀਕ ਹੈ ਜੀ। ਤੁਸੀਂ ਪਸ਼ੂ ਖਰੀਦ ਵੀ ਸਕਦੇ ਜੇ, ਵੇਚ ਵੀ ਸਕਦੇ ਜੇ। ਤੇ ਖਾਸ ਪਹੁੰਚ ਤੁਸੀਂ ਸ਼ਹਿਰ ਪੱਟੀ ਕਰਨੀ ਆ, ਸਬ ਜੇਲ੍ਹ ਦੇ ਬਿਲਕੁਲ ਆਪੋਜ਼ਿਟ ਗਲੀ ਆ, ਪੋਲਟਰੀ ਫਾਰਮ ਵਾਲੀ ਗਲੀ ਆ, ਠੀਕ ਹੈ ਜੀ। ਤੇ ਬਿਲਕੁਲ ਇਸੇ ਗਲੀ ਦੇ ਵਿੱਚ ਵੀਰ ਸਾਹਿਬ ਉਹਨਾਂ ਦਾ ਘਰ ਆ। ਤੇ ਵੈਸੇ ਆਜੋ ਪੂਰੀ ਗੱਲਬਾਤ ਕਰਦੇ ਆ। 21 ਅਪ੍ਰੈਲ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 11:30 11:45 ਕੁ ਵਜੇ ਦਾ। ਪੂਰੀ ਡਿਟੇਲ ਲੈ ਲੈਂਦੇ ਆ। ਟੋਟਲ ਨਗ ਜਿਹੜੇ ਤੁਹਾਨੂੰ ਚਾਰ ਦਿਖਾ ਦਾਂਗੇ। ਇੱਕ ਵੱਛੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਪਹਿਲਾ ਸੂਆ ਪਲੂਣ ਵੱਛੀ ਸੂਈ ਆ। ਤੇ ਦੋ ਝੋਟੀਆਂ ਦਿਖਾਵਾਂਗੇ, ਕਾਫੀ ਸੋਹਣੇ ਮਿਲਕ ਰਿਕਾਰਡ ਵਾਲੀ ਜਿਹੜੀ ਇਹਨਾਂ ਦੀ ਮਦਰ ਆ ਦੋਸਤੋ, ਚੰਗੇ ਰਿਕਾਰਡ ਵਾਲੀਆਂ ਨੇ ਇਹ ਕੱਟੀਆਂ ਝੋਟੀਆਂ। ਇੱਕ ਵੱਛੀ ਦਿਖਾਵਾਂਗੇ ਤੁਹਾਨੂੰ ਚੰਗੇ ਸੀਮਨ ਦੀ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵੀਰ ਠੀਕ ਠਾਕ ਜੀ?
ਬਸ ਵਧੀਆ ਜੀ, ਵਧੀਆ ਭਾਜੀ।
ਠੀਕ। ਅੱਛਾ ਵੀਰ ਸਾਹਿਬ, ਇੱਕ ਆਪਣੇ ਭੈਣ ਭਰਾਵਾਂ ਨੂੰ ਇਹ ਇਨਫੋਰਮੇਸ਼ਨ ਦੇ ਦਈਏ ਵੀ ਆਪਾਂ ਜਿਹੜਾ ਇਹ ਕਿੱਤਾ ਪਸ਼ੂ ਵਪਾਰ ਦਾ ਕਿੰਨੇ ਕੁ ਲੰਬੇ ਸਮੇਂ ਤੋਂ ਕਰਦੇ ਆ ਰਹੇ ਹਾਂ?
ਇਹ ਆਪਾਂ ਨੂੰ 5 ਸਾਲ ਤੋਂ ਕਰ ਰਹੇ ਆ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਜ਼ਿਆਦਾਤਰ ਮਤਲਬ ਕਿ ਜੇਕਰ ਆਪਾਂ ਗੱਲ ਕਰ ਲਈਏ, ਵਹਿੜਾਂ ਵੀ, ਮੱਝਾਂ ਵੀ, ਝੋਟੀਆਂ ਵੀ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆਉਂਦੀ ਹੈ ਆਪਣੇ ਕੋਲ।
ਬਿਲਕੁਲ ਜੀ ਬਿਲਕੁਲ। ਆਪਾਂ ਸੱਜਰ ਜ਼ਿਆਦਾ ਖਰੀਦਦੇ ਆ ਜੀ ਤੇ ਤੋਕੜ ਗੱਭਣ ਵੇਚਦੇ ਨੇ।
ਹਾਂਜੀ,
ਆਪਣਾ ਜ਼ਿਆਦਾ ਕੰਮ ਵਪਾਰ ਦਾ ਹੈ ਤੇ ਬਟ ਜ਼ਿਆਦਾ ਨਾਲ ਦੁੱਧ ਦਾ ਕੰਮ ਆ ਜੀ ਆਪਣਾ। ਇਹਦਾ ਸ਼ਹਿਰ ਦੇ ਵਿੱਚ ਆਪਣਾ ਦੁੱਧ ਦਾ ਕੰਮ ਚੱਲ ਰਿਹਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੁਸੀਂ ਦੱਸਿਆ ਸੀ ਵੀ ਆਪਣੀ ਹਨਾ ਕਾਫੀ ਵਧੀਆ ਚੰਗਾ ਮਿਲਕ ਜਿਹੜਾ ਘਰੋਂ ਆਪਾਂ ਪ੍ਰੋਡਿਊਸ ਕਰਦੇ ਹਾਂ ਤੇ ਸਪਲਾਈ ਆਪਣੀ ਮੈਨੂੰ ਲੱਗਦਾ ਵੀ ਲੋਕਲ ਏਰੀਆ ਦੇ ਵਿੱਚ ਪੱਟੀ ਸ਼ਹਿਰ 'ਚ ਹੀ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ। ਲੋਕਲ ਏਰੀਆ ਘਰਾਂ ਵਾਲੇ ਹੀ ਦੁੱਧ ਲੈ ਜਾਂਦੇ। ਹਾਂਜੀ
ਠੀਕ ਹੈ ਜੀ, ਠੀਕ ਹੈ। ਅੱਛਾ ਤੇ ਵੀਰ ਸਾਹਿਬ, ਮਤਲਬ ਅੱਜ ਆਪਣੇ ਕੋਲ ਜਿਹੜੇ ਤਿੰਨ ਨਗ ਤਾਂ ਬਿਲਕੁਲ ਛੋਟੇ ਆ ਜਿਹੜੇ।
ਹਾਂਜੀ। ਤਿੰਨ ਨਗ ਇਹ ਬੱਚੇ ਘਰ ਦੇ ਆਪਣੇ ਪਾਲੇ ਆ ਜੀ ਤੇ ਬੱਚੇ ਹੀ ਕਹਿ ਸਕਦੇ ਇਹਨਾਂ ਨੂੰ।
ਹਾਂਜੀ
ਇਹ ਬੱਚੇ ਆਪਾਂ ਘਰ ਦੇ ਪਾਲੇ ਸੀ ਤੇ ਹੁਣ ਮੇਰਾ ਕੋਈ ਸੱਜਣ ਜਾ ਰਿਹਾ ਕੈਨੇਡਾ ਤੇ ਉਹਦੇ ਕੋਲ 6 ਨਗ ਸੀ ਤੇ 6 ਨਗ ਉਹ ਮੈਨੂੰ ਦੇ ਕੇ ਜਾ ਰਿਹਾ ਤੇ ਫਿਰ ਬੰਨਣ ਦੀ ਥੋੜੀ ਦਿੱਕਤ ਆ ਰਹੀ ਹੈ, ਇਸ ਕਰਕੇ ਇਹਨਾਂ ਨੂੰ ਸੇਲ ਕਰਨਾ ਪੈ ਰਿਹਾ, ਨਹੀਂ ਤੇ ਪਾਲੇ ਸ਼ੌਂਕ ਦੇ ਨਾਲ ਵੇਚਣ ਨੂੰ ਦਿਲ ਨਹੀਂ ਕਰਦਾ ਜੀ।
ਬਿਲਕੁਲ ਸਹੀ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ।
ਅੱਛਾ, ਜਿਹੜੇ ਉਹ ਆਪਾਂ ਲਏ ਹੋਏ ਆ, ਖਰੀਦੇ ਹੋਏ ਆ, ਉਹ ਵੀ ਨਗ ਵਿਕਾਊ ਹੈ ਸੇਲ ਵਾਸਤੇ ਕਿ ਜਾਂ ਦੁੱਧ ਵਾਲੇ ਆ, ਬਿਲਕੁਲ ਡੇਅਰੀ ਦਾ ਹੀ ਕੰਮ ਚਲਾਉਣਾ?
ਬਾਕੀ ਅਜੇ ਹੋਰ ਕੋਈ ਸੇਲ ਨਹੀਂ ਹੈਗੀ, ਸਿਰਫ ਇੱਕ ਆ ਗਾਂ ਕਰ ਰਹੇ ਆ ਜੀ ਤੇ ਇਹ ਬੱਚੇ ਕਰ ਰਹੇ ਆ।
ਹਾਂਜੀ
ਇਹ ਇਸ ਕਰਕੇ ਕਰ ਰਹੇ ਆ ਜੀ, ਆਪਣੇ ਬੰਨਣ ਦੀ ਜਗ੍ਹਾ ਥੋੜੀ ਘੱਟ ਆ ਜੀ।
ਬਿਲਕੁਲ ਜੀ, ਬਿਲਕੁਲ।
ਲਓ ਦੋਸਤੋ, ਵੈਸੇ ਮੱਝਾਂ ਪਸ਼ੂ ਵਹਿੜਾਂ ਚੰਗੀਆਂ ਜਿਹੜੀਆਂ ਅੰਦਰ ਵੀ ਵੀਰ ਨੇ ਬੰਨੀਆਂ ਹੋਈਆਂ ਨੇ, ਠੀਕ ਹੈ ਜੀ। ਬਾਕੀ ਜਿਵੇਂ ਜਿਵੇਂ ਆਪਾਂ ਤੁਹਾਨੂੰ ਪਸ਼ੂ ਦਿਖਾਉਂਦੇ ਜਾਵਾਂਗੇ, ਜਿਹੜੀ ਜਿਹੜੀ ਮਦਰ ਇਹਨਾਂ ਦੀ ਮੌਜੂਦ ਆ ਵੀਰ ਦੇ ਕੋਲ, ਉਹਦੀ ਆਪਾਂ ਇਨਫੋਰਮੇਸ਼ਨ ਮਿਲਕਿੰਗ ਦੀ ਵੀ ਤੁਹਾਨੂੰ ਦੱਸਦੇ ਜਾਵਾਂਗੇ, ਜੇ ਡਰਾਈ ਪੀਰੀਅਡ ਆ ਜਾਂ ਕਿੰਨੇ ਟਾਈਮ ਦੀ ਸੂਣ ਵਾਲੀ ਆ, ਕੀ ਮਿਲਕ ਰਿਕਾਰਡ ਰਿਹਾ ਉਹਨਾਂ ਦੀ ਮਦਰ ਦਾ, ਉਹ ਪੂਰੀ ਗੱਲਬਾਤ ਕਰ ਲਾਂਗੇ। ਤੇ ਵੀਰ ਸਾਹਿਬ, ਸ਼ੁਰੂਆਤ ਆਪਾਂ ਕਰ ਲਈਏ ਪਹਿਲੇ ਨੰਬਰ ਤੋਂ, ਇਸ ਵਹਿੜ ਤੋਂ ਕਰ ਲਈਏ, HF breed ਦੀ ਵਹਿੜ ਤੋਂ।
ਹਾਂਜੀ ਹਾਂਜੀ,
ਅੱਛਾ, ਇਹਦਾ ਕੀ ਵੀਰ ਡਿਟੇਲ ਆ, ਸੂਆ ਕਿੰਨਵਾਂ ਸੂਈ ਆਪਣੇ ਕੋਲ
ਇਹ ਪਹਿਲਾ ਸੂਆ ਸੂਈ ਆ ਜੀ ਗਾਂ।
ਜੀ?
ਇਹਨੇ ਕੀ ਨਾਮ ਲੈਂਦੇ ਇਸ ਟਾਈਮ 18 ਕਿਲੋ ਦੁੱਧ ਤਿਆਰ ਆ, 10 ਦਿਨਾਂ ਦੀ ਸੂਈ ਆ ਜੀ। ਵੱਛਾ ਮਗਰ ਹੀ, ਵੱਛਾ ਗਊਸ਼ਾਲਾ ਚੜਾਤਾ ਸੀ, ਆਪਾਂ ਤਾਂ ਆਪਣੇ ਰੱਖਣ ਲਈ ਲੈ ਕੇ ਆਏ ਸੀ ਜੀ।
ਠੀਕ ਹੈ ਜੀ। ਅੱਛਾ ਜੀ। ਹੂੰ ਹੂੰ ਹੂੰ
ਠੀਕ ਹੈ ਜੀ। ਹੁਣ ਉਹ 6 ਨਗ ਆ ਰਹੇ ਆ, ਫਿਰ ਸਾਨੂੰ ਇਹ ਵਿੱਚੋਂ 3 ਬੱਚੇ ਤੇ ਇੱਕ ਆ ਸੇਲ ਕਰਨੀ ਪੈ ਰਹੀ ਹੈ ਜੀ। ਜੇ ਕੋਈ ਕਹੇਗਾ ਵੱਛਾ ਚਾਹੀਦਾ ਤੇ ਵੱਛਾ ਆਪਾਂ ਗਊਸ਼ਾਲਾ ਤੋਂ ਲਿਆ ਕੇ ਦੇ ਸਕਦੇ ਹਾਂ ਜੀ।
ਬਿਲਕੁਲ ਜੀ ਬਿਲਕੁਲ। ਠੀਕ ਹੈ,
18 ਕਿਲੋ ਦੁੱਧ ਤਿਆਰ ਆ, ਠੰਡੀ ਸੀਲ ਹੈ ਜੀ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਹੱਥ ਲਾਓ, ਕੋਈ ਦਿੱਕਤ ਨਹੀਂ, ਜਿੱਦਾਂ ਮਰਜ਼ੀ ਕੋਈ ਲੋ।
ਲਓ ਜੀ। ਸੋ ਦੋਸਤੋ, HF breed ਦੇ ਵਿੱਚ, ਨਸਲ ਦੇ ਵਿੱਚ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ,
ਅੱਜ 10 ਕੁ ਦਿਨਾਂ ਦੀ ਸੂਈ ਆ ਤਾਂ ਦੁੱਧ ਜਿਹੜਾ ਕੋਈ 18 ਕੁ ਲੀਟਰ ਇਸ ਟਾਈਮ ਇਹਦੇ ਥੱਲੇ ਬਿਲਕੁਲ ਹਾਜ਼ਰ ਆ।
ਤੋੜ ਕੇ ਦਿਖਾ ਦਿੰਦੇ।
HF breed ਦੇ ਵਿੱਚ ਆ, ਬਿਲਕੁਲ ਬੋਦੀ ਵਾਲੀ ਵੱਛੀ ਆ, ਛੋਟੇ ਜਿਹੇ ਕੰਨ ਤੇ ਮੂੰਹੋਂ ਦੰਦੀ ਵੀਰ ਸਾਹਿਬ ਪਤਾ ਜਾਂ ਨਾਰਮਲ ਕੋਈ?
ਨਹੀਂ, ਮੂੰਹ ਦੰਦ ਨਹੀਂ ਦੇ ਚੈੱਕ ਕੀਤੇ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਜਿਹੜਾ ਕੋਈ ਵੀਰ ਆ ਰਿਹਾ, ਠੀਕ ਹੈ ਜੀ, ਤੁਸੀਂ ਉਹ ਆਪਦੀ ਕੋਈ ਤਸੱਲੀ ਕਰ ਲਿਓ।
ਤੁਸੀਂ ਆ ਕੇ ਚੈੱਕ ਕਰ ਸਕਦੇ।
ਬਾਕੀ ਥਣ ਥੁਣ ਤੇ ਇੱਕ ਵਾਰੀ ਤੁਹਾਨੂੰ ਖੜੀ ਖਲੋਤੀ ਦੀ ਆਪਾਂ ਤਸੱਲੀ ਕਰਵਾ ਦਿੰਦੇ ਹਾਂ, ਉਸ ਤੋਂ ਬਾਅਦ ਇੱਕ ਵਾਰੀ ਤਸੱਲੀ ਨਾਲ ਤੋਰ ਕੇ
ਇਹ ਚੋਈ ਹੋਈ ਦਾ ਬਹਾਨਾ ਜੀ, ਸਵੇਰੇ ਚੋਈ ਸੀ ਜੀ 8 ਵਜੇ,
ਹਾਂਜੀ ਲਿਆਓ ਜੀ, ਖੋਲ ਕੇ ਦਿਖਾ ਦਈਏ। ਲਓ ਦੋਸਤੋ, ਮਿਲਕ 18 ਲੀਟਰ ਇਸ ਵੈੜ ਦੇ ਥੱਲੇ ਹਾਜ਼ਰ ਆ। ਪਹਿਲਾ ਸੂਆ ਪਲੂਣ ਵੱਛੀ ਸੂਈ ਆ। ਪੂਰੀ ਇਨਫੋਰਮੇਸ਼ਨ ਵੀਰ ਨੇ ਦੱਸਤੀ ਆ ਵੀ ਘੱਟੋ ਘੱਟ 10 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ ਜੀ। ਬਾਕੀ ਰੰਗ ਪ੍ਰਿੰਟ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਡੱਬੀ ਵੱਛੀ ਆਪਾਂ ਡੱਬੀ ਵੈੜ ਜਿੱਦਾਂ ਦੇਖਦੇ ਆ, ਰੰਗ ਪ੍ਰਿੰਟ ਜਿਹੜਾ ਬਿਲਕੁਲ ਉਸੇ ਤਰ੍ਹਾਂ HF ਦਾ ਜਿਹੜਾ ਓਰੀਜਨਲ ਕਲਰ ਆ, ਠੀਕ ਹੈ ਜੀ। ਆਹ ਥਣ ਦੀ ਕੁਆਲਿਟੀ ਆ ਜੀ। ਤੇ ਸਵੇਰ ਮਾਰਨਿੰਗ ਚਵਾਈ ਜਿਹੜੀ 8 ਵਜੇ ਕੀਤੀ ਹੈ, ਠੀਕ ਹੈ ਜੀ।
8 ਵਜੇ ਹੋਈ ਜੀ ਸਵੇਰੇ ਮਾਰਨਿੰਗ।
ਤਾਂ ਦੋਸਤੋ, 8 ਵਜੇ ਮਾਰਨਿੰਗ ਚਵਾਈ ਇਹਦੀ ਹੋਈ ਆ, ਠੀਕ ਆ ਜੀ। ਥੋੜੀ ਜਿਹੀ ਲੇਟ ਚਵਾਈ ਕੀਤੀ ਸੀਗੀ, ਉਸ ਅਕੋਰਡਿੰਗ ਜਿਹੜੀ ਤੁਸੀਂ ਆਪਦੀ ਹੁਣ ਜੱਜਮੈਂਟ ਕਰ ਲਿਓ, ਠੀਕ ਆ। ਹੁਣ ਕੋਈ 11, 11:30, 11:45 ਕੁ ਵਜੇ ਦਾ ਸਮਾਂ, ਉਸ ਅਕੋਰਡਿੰਗ ਤੁਸੀਂ ਆਪਦੀ ਜਿਹੜੀ ਤਸੱਲੀ ਕਰ ਸਕਦੇ ਜੇ, ਟਾਈਮ ਤੋਂ ਟਾਈਮ ਦੋ ਟਾਈਮ ਚੋ ਕੇ।
ਉਹ ਡਰਦੀ ਥੋੜਾ ਕੈਮਰੇ ਕਰਕੇ।
ਹਾਂਜੀ, ਲੈ ਆਈਏ ਜੀ। ਓਕੇ ਜੀ, ਓਕੇ, ਬੰਨ ਲਈਏ ਜੀ।
ਬੰਦ ਹੋਈ।
ਅੱਛਾ ਵੀਰ ਸਾਹਿਬ, ਬਾਕੀ ਚੋਣ ਚਾਣ ਵਧੀਆ, ਚੰਗੀ ਮੋਟੀ ਧਾਰ ਵਧੀਆ।
ਚੋਣ ਚਾਣ ਬਿਲਕੁਲ ਸਾਫ਼ ਆ ਜੀ, ਤੇ ਮਤਲਬ ਕੋਈ ਔਲ ਨਹੀਂ ਕਰਦੀ।
ਅੱਛਾ ਜੀ।
ਜਿਹੜਾ ਬੱਚਾ ਬਹਿ ਜੇ ਭਾਵੇਂ ਕੋਈ ਮਤਲਬ ਬੰਦਾ ਬਹਿ ਜੇ, ਕੋਈ ਚੋਣ ਤੋਂ ਡਰਦੀ ਨਹੀਂ ਹੈ ਜੀ।
ਹਾਂ ਹਾਂ, ਕੋਈ ਡਰ ਕੋਈ ਤਰ੍ਹਾਂ ਦਾ ਵੰਗਾ ਬੁੰਗਾ ਵੈਸੇ ਨਾਰਮਲ ਪਾਈ ਜੇ ਇਸੇ ਤਰ੍ਹਾਂ ਹੀ?
ਨਹੀਂ ਜੀ, ਵੰਗੇ ਦੀ ਵੀ ਜ਼ਰੂਰਤ ਨਹੀਂ ਹੈ, ਬਿਨਾਂ ਇਸੇ ਤਰ੍ਹਾਂ ਹੀ ਚੋਣੀ ਹੈ ਜੀ ਅਸੀਂ।
ਠੀਕ ਹੈ ਜੀ।
ਜੇ ਪਾਉਣਾ ਪਾ ਸਕਦੇ, ਪਰ ਬਿਨਾਂ ਵੰਗੇ ਤੋਂ ਹੀ ਚੋਲੀ ਦੀ।
ਬਸ ਠੰਡੀ ਧੀਰੀ ਆ ਵੀ ਲੋੜ ਕਿਸੇ ਦੀ ਖੁਸ਼ੀ ਹੈ ਵੀ ਪਾਉਣੀ ਪਾ ਲੇ, ਠੀਕ ਆ।
ਠੰਡੀ ਧੀਰੀ ਸੀਲ ਆ ਜੀ। ਬਿਲਕੁਲ ਜੀ ਬਿਲਕੁਲ।
ਸਭ ਦੋਸਤੋ, ਵਹਿੜਾਂ ਦੇ ਵਿੱਚ ਖਾਸ ਤੌਰ ਤੇ ਚਲੋ ਹੁੰਦਾ ਵੀ ਥੋੜਾ ਮੱਖੀ ਮੱਛਰ ਦਾ ਇਹਨਾਂ ਦਿਨਾਂ ਦੇ ਵਿੱਚ,
ਮੱਖੀ ਮੱਛਰ ਦਾ ਕਰਕੇ ਜੇ ਪਾਉਣੀ ਤਾਂ ਪਾ ਸਕਦੇ ਵੰਗਾ, ਉਦਾਂ ਠੰਡੀ ਸੀਲ ਆ, ਜਿੱਦਾਂ ਮਰਜ਼ੀ ਹੱਥ ਲਾਓ, ਕੋਈ ਦਿੱਕਤ ਨਹੀਂ ਜੀ, ਕੋਈ ਹੱਥ।
ਠੀਕ ਆ। ਸੋ ਵੈਸੇ ਹਾਂ ਅੱਛਾ ਵੀਰ ਸਾਹਿਬ, ਇਹਦੀ ਡਿਮਾਂਡ ਕੀ ਕਰਦੇ ਜੀ?
ਮੁੱਲ ਆਪਾਂ 72,000 ਕਰਦੇ ਆ, ਬਾਕੀ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ ਜੀ ਤੁਹਾਡਾ ਕਰਕੇ ਜੀ।
ਅੱਛਾ ਜੀ।
ਹਾਂਜੀ।
ਨਹੀਂ, ਆਪਾਂ ਜਿੰਨਾ ਵੀ ਹੋ ਸਕਦਾ ਓਨਾ ਖੁੱਲ੍ਹ ਕੇ ਕਰਨਾ, ਆਪਣੀ ਪਹਿਲੀ ਵੀਡੀਓ ਇਸ ਘਰੋਂ ਤੇ ਆਪਾਂ ਜਿੰਨਾ ਵੀ ਹੋ ਸਕਦਾ ਮਾਣ ਤਾਨ ਕਰਕੇ ਪਸ਼ੂ ਦੇਣਾ ਲੈ ਸਕਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, 72,000।
72,000 ਮੁੱਲ ਕਰਦੇ ਜੀ।
ਅੱਛਾ ਜੀ।
ਹਾਂਜੀ।
ਬਾਕੀ ਜਿੱਥੋਂ ਤੱਕ ਕਿਸੇ ਵੀਰ ਨੂੰ ਚਲੋ ਪੁੱਗਦਾ ਸੌਦਾ, ਉੱਥੋਂ ਤੱਕ ਤੁਸੀਂ ਕਰ ਲਿਓ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਬਾਕੀ ਵੈੜ ਦੋਸਤੋ ਪਹਿਲਾ ਸੂਆ ਸੂਈ ਆ, ਬਾਕੀ ਪ੍ਰੋਪਰ ਇਨਫੋਰਮੇਸ਼ਨ ਸਾਰੇ ਵੀਰਾਂ ਨੂੰ ਮਿਲ ਚੁੱਕੀ ਆ, ਠੀਕ ਆ।
ਹਾਂਜੀ।
ਸੋ ਥਣ ਥੁਣ ਪੂਰਾ ਹੱਥੀਂ ਚਵਾਈ ਵਾਲਾ, ਵੈਸੇ ਕੋਈ ਵੀਰ ਆ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ।
ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਰਹਿਣ ਦੀ ਸੁਵਿਧਾ ਮਿਲ ਜੇਗੀ। ਦੋ ਟਾਈਮ ਆ ਕੇ ਚੋ ਕੇ ਲੈ ਕੇ ਜਾ ਸਕਦਾ ਜੀ।
ਠੀਕ ਹੈ ਜੀ, ਠੀਕ।
ਹਾਂਜੀ, 18 ਕਿਲੋ ਦੁੱਧ ਤਿਆਰ ਆ ਇਸ ਟਾਈਮ ਦੋ ਟਾਈਮਾਂ ਦੇ।
ਠੀਕ ਹੈ ਜੀ, ਠੀਕ ਹੈ। ਅੱਛਾ ਵੀਰ ਸਾਹਿਬ, ਅੱਗੇ ਆਪਣੇ ਕੋਲ ਜਿਹੜੇ ਆਹ ਨਗ ਆ ਗਏ ਆ, ਬਿਲਕੁਲ ਛੋਟੇ ਨਗ ਆ ਗਏ ਆ, ਤੇ ਪਹਿਲੇ ਨੰਬਰ ਤੇ ਜਿਹੜੀ ਇੱਕ ਝੋਟੀ ਆਪਣੇ ਕੋਲ ਖੜੀ ਆ।
ਇਹ 2.5 ਸਾਲਾਂ ਦੀ ਆ ਜੀ। ਇਹ ਝੋਟੀ ਆਪਣੇ ਘਰ ਦੇ ਬੱਚੇ ਤਿਆਰ ਕੀਤੇ ਸੀ ਸਾਰੇ ਆਪਣੇ ਮਤਲਬ ਬਣਾਉਣ ਦੇ ਲਈ, ਤੇ ਪਰ ਹੁਣ ਜਿਹੜੀ ਤੁਹਾਨੂੰ ਦੱਸਿਆ ਉਹ, ਹਾਂਜੀ, ਉਹਦਾ ਕਰਕੇ ਆਪਾਂ ਨੂੰ ਵੇਚਣੀ ਪੈ ਰਹੀ ਆ।
ਅੱਛਾ ਜੀ। ਅੱਛਾ ਅੱਛਾ ਜੀ। ਆ ਤੁਸੀਂ ਦੱਸੀ ਸੀਗੀ। ਬਿਲਕੁਲ।
ਇਹਦੀ ਮਦਰ ਦਾ ਰਿਕਾਰਡ 18 ਕਿਲੋ ਪਹਿਲੇ ਸੂਏ ਮਤਲਬ ਲਈ ਸੀ ਆਪਾਂ ਨੇ।
ਹੂੰ ਹੂੰ।
18 ਕਿਲੋ ਮਦਰ ਦਾ ਰਿਕਾਰਡ ਸੀ।
ਠੀਕ ਹੈ ਜੀ।
ਹਾਂਜੀ, ਇਹ 2.5 ਸਾਲਾਂ ਦੀ ਆ। ਹੋਰ ਮਤਲਬ 6 ਮਹੀਨਿਆਂ ਤੱਕ ਇਹਨੂੰ ਕੋਈ 2-4 ਮਹੀਨਿਆਂ ਤੱਕ ਕੋਈ ਸੀਮਨ ਭਰਾ ਸਕਦਾ ਵਧੀਆ।
ਇਹ ਵੀ AI ਦੇ ਕਾਬਲ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, 2.5 ਸਾਲ ਦੀ ਦੋਸਤੋ ਇਹ ਝੋਟੀ ਆ, ਠੀਕ ਆ, 2.5 ਸਾਲ ਦੀ ਆ।
ਹਾਂਜੀ,
ਮਦਰ ਮਿਲਕਿੰਗ ਚੰਗੀ ਸੀਗੀ, ਕੋਈ 18 ਕੁ ਲੀਟਰ।
ਜੇ ਇਹਨੂੰ ਕੋਈ ਮਤਲਬ ਚੰਗੀ ਤਰ੍ਹਾਂ ਸਾਂਭ ਕੇ ਇਹਨੂੰ ਟੀਕਾ ਭਰਾਵੇ ਤੇ 1.5 ਲੱਖ ਪਲੱਸ ਜਾਊਗੀ ਝੋਟੀ।
ਹੂੰ ਹੂੰ। ਤੇ ਚੰਗੇ ਚੌੜੇ ਪਿੱਠ ਪੁੜੇ ਦੀ ਆ।
ਚੱਲ ਪੁੱਤ, ਚੱਲ ਚੱਲ।
ਆ ਲਓ ਜੀ।
ਆ ਥਣ ਦੇਖ ਸਕਦੇ, ਨਿਖੜਵੇਂ ਥਣ।
ਹਾਂਜੀ ਹਾਂਜੀ। ਆ ਲਓ।
ਉਹ ਡਰਦੇ ਥੋੜੇ ਕੈਮਰੇ ਤੋਂ ਕਰਕੇ ਬੱਚੇ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਝੋਟੀ ਚੰਗੀ ਆ, 2.5 ਕੁ ਸਾਲ ਉਮਰ ਆ ਝੋਟੀ ਦੀ, ਠੀਕ ਆ।
ਹਾਂਜੀ।
ਤੇ ਬਾਕੀ ਸਿੰਗੀ ਸੁੰਗੀ ਚੰਗੀ ਆ, ਗੁਲਾਈ ਦੇ ਵਿੱਚ ਆ ਪੂਰਾ ਸਿੰਗ।
ਪਤਲਾ ਮੂੰਹ ਆ ਜੀ।
ਹਾਂ, ਪਤਲਾ ਫੇਸ ਆ।
ਹਾਂਜੀ,
ਅੱਛਾ, ਮਦਰ ਤੁਸੀਂ ਦੱਸਿਆ ਵੀ 18 ਕੁ ਲੀਟਰ।
18 ਪਲੱਸ ਚੱਲਦੀ ਰਹੀ ਹੈ, 19 20 ਦਿੰਦੀ ਰਹੀ, ਆਪਾਂ 18 ਪਲੱਸ ਕਵਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਿਲਕੁਲ।
ਹਾਂਜੀ ਤੇ
ਲਓ ਦੋਸਤੋ, ਕੱਦ ਵੱਡਾ ਝੋਟੀ ਦਾ, ਵੈਸੇ ਉਮਰ ਜਿਹੜੀ ਤੁਹਾਨੂੰ ਦੱਸ ਹੀ ਦਿੱਤੀ ਵੀ 2.5 ਕੁ ਸਾਲ ਦੀ ਉਮਰ ਹੈਗੀ ਆ, ਠੀਕ ਹੈ।
ਹਾਂਜੀ ਹਾਂਜੀ, ਆਪਣੇ ਸ਼ੌਂਕ ਨਾਲ ਫੀਡ ਪਾ ਪਾ ਪਾਲੀ ਸੀ ਜੀ, ਤੇ ਬਿਲਕੁਲ ਜੀ।
ਹਾਂ, ਬਿਲਕੁਲ ਬਿਲਕੁਲ।
ਹੁਣ ਚਲੋ
ਅੱਛਾ, ਤੇ ਇਹਦੀ ਵੀਰ ਸਾਹਿਬ ਡਿਮਾਂਡ ਕੀ ਕਰਾਂਗੇ, ਝੋਟੀ ਕਿੱਥੋਂ ਕੁ ਤੱਕ?
ਡਿਮਾਂਡ ਆਪਾਂ 50,000 ਰੁਪਿਆ ਕਰਦੇ ਆ, ਬਾਕੀ ਮਾਨਤਾਨ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 50,000 ਦੇ ਵਿੱਚੋਂ ਵੀਰਾਂ ਦਾ ਵੀ ਮਾਣ ਤਾਨ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ।
ਝੋਟੀ ਚੰਗੀ ਮਿਲਕਿੰਗ ਵਾਲੀ ਮਦਰ ਦੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਮਦਰ ਦਾ ਮਿਲਕ ਵੀ ਤੁਹਾਨੂੰ ਆਪਾਂ ਨੋਟ ਕਰਾ ਹੀ ਦਿੱਤਾ ਵਿੱਚ, ਉਹ ਫਿਲਹਾਲ ਸੇਲ ਕਰਤੀ ਆ। ਬਾਕੀ ਇੱਕ ਜਿਹੜੀ ਤੁਹਾਨੂੰ ਅਗਲੀ ਕੱਟੀ ਆਪਾਂ ਝੋਟੀ ਦਿਖਾਵਾਂਗੇ, ਉਹਦੀ ਜਿਹੜੀ ਮਦਰ ਉਹ ਮੌਜੂਦ ਆ ਵੀਰ ਉਹਨਾਂ ਦੇ ਕੋਲ, ਉਹ ਵੀ ਆਪਾਂ ਪੂਰੀ ਡਿਟੇਲ ਲੈ ਲਾਂਗੇ। ਤੇ ਇਹ ਜਿਹੜੀ ਝੋਟੀ ਇਹ ਵੀ ਵਿਕਾਊ ਆ, ਠੀਕ ਆ ਜੀ।
ਚੱਲ ਚੱਲ ਪੁੱਤ।
50,000 ਦੇ ਵਿੱਚੋਂ ਛੋਟ ਛੱਪਾ,
ਹਾਂਜੀ
ਠੀਕ ਆ। ਸੋ ਝੋਲੀ ਝਾਲੀ ਕਾਫੀ ਸੋਹਣੀ ਹੈ, ਲੰਬਾ ਥਣ ਤੇ ਪਹਿਲਣ ਕੱਟੀ ਦੋਸਤੋ, ਬਹੁਤ ਸੋਹਣਾ ਥਣ ਲੈ ਕੇ ਸਾਹਮਣੇ ਪੇਸ਼ ਹੋਊਗੀ।
ਹਾਂਜੀ।
ਅੱਛਾ ਵੀਰ ਸਾਹਿਬ, ਅੱਗੇ ਆਪਣੇ ਕੋਲ ਜਿਹੜੀ ਇਹ ਆ ਗਈ ਆ ਸੈਕਿੰਡ ਨੰਬਰ ਤੇ ਆ ਕੱਟੀ।
ਇਹ ਦੂਜੀ ਕੱਟੀ ਹੈ ਭਾਜੀ, ਇਹ ਮੁਰਾ ਦੀ ਮੱਝ ਆਪਣੇ ਕੋਲ ਮੌਜੂਦ ਹੈ ਜੀ।
ਠੀਕ ਹੈ ਜੀ।
ਇਹਦੀ ਮਦਰ ਮੈਂ ਹਰਿਆਣੇ ਤੋਂ ਲਿਆਂਦੀ ਸੀ, ਉਹਨੂੰ ਇੱਥੇ ਘਰੇ ਮਤਲਬ ਲਿਆ ਕੇ 3 ਮਹੀਨਿਆਂ ਬਾਅਦ ਟੀਕਾ ਭਰਾਇਆ ਸੀ ਜੀ।
ਅੱਛਾ ਜੀ,
ਤੇ ਉਹਦੀ ਮਦਰ 20 ਪਲੱਸ ਚੱਲਦੀ, 21 22 ਕਿਲੋ 23 ਕਿਲੋ ਦੁੱਧ ਦਿੰਦੀ ਹੈ ਜੀ, ਮਤਲਬ 20 ਪਲੱਸ ਕਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਇਹ 1.5 ਸਾਲ ਦੀ ਹੋ ਗਈ ਹੈ ਜੀ ਕੱਟੀ।
ਇਹ ਕਿਹੜੇ ਸੀਮਨ ਦੀ ਆ?
ਇਹਨੂੰ ਇਹਦੀ ਇਹ ਅਰਜਨ ਕੁੰਗੜ ਦੀ ਹੈ ਜੀ ਆਪ, ਅਰਜਨ ਕੁੰਗੜ ਦਾ ਸੀਮਨ ਭਰਾਇਆ ਸੀ ਇਹਨੂੰ ਦੀਪ ਪੈਟ ਕੇਅਰ ਵਾਲਿਆਂ ਤੋਂ।
ਅੱਛਾ ਜੀ,
ਤੇ ਕੀ ਨਾਮ ਲੈਂਦੇ, ਹੁਣ ਫੇਰ ਉਹ ਮਦਰ ਮਤਲਬ ਪ੍ਰੈਗਨੈਂਟ ਆ ਤੇ ਗੱਭਣ ਆਈ, ਤੇ ਕੀ ਨਾਮ ਲੈਂਦੇ ਅਰਜਨ ਕੁੰਗੜ ਦਾ ਹੀ ਟੀਕਾ ਫੇਰ ਭਰਾਇਆ ਜੀ।
ਠੀਕ ਹੈ ਜੀ, ਠੀਕ ਹੈ। ਅੱਗੇ ਗੱਭਣ ਹੈ। ਅੱਛਾ, ਹੁਣ ਕਿੰਨੇ ਕੁ ਮਹੀਨੇ ਪਏ ਸੂਣ ਚ ਹੁੰਦੇ ਅਜੇ?
ਉਹਦੇ ਅਜੇ 3 ਮਹੀਨੇ ਪਏ ਸੀ ਸੂਣ ਚ, 7 ਮਹੀਨੇ ਦੀ ਗੱਭਣ ਆ ਜੀ।
3 ਮਹੀਨੇ ਪਏ।
ਮਦਰ ਦਿਖਾ ਦਈਏ ਜੀ,
ਠੀਕ ਹੈ ਜੀ। ਤੇ 20 ਤੋਂ ਪਲੱਸ ਹੀ ਚੱਲਣ ਵਾਲੀ ਸੀਗੀ।
20 ਤੋਂ ਪਲੱਸ 21 22 ਜੀ,
ਲਓ ਦੋਸਤੋ, ਇਹ ਕੱਟੀ ਜਿਹੜੀ ਆਪਾਂ ਤੁਹਾਨੂੰ ਦਿਖਾਣ ਜਾ ਰਹੇ ਹਾਂ, ਠੀਕ ਹੈ ਜੀ, ਦਿਖਾ ਰਹੇ ਹਾਂ, ਇਹਦੀ ਪਹਿਲਾਂ ਇੱਕ ਵਾਰੀ ਤੁਹਾਨੂੰ ਮਦਰ ਦਿਖਾ ਦਈਏ। ਸੋ ਜਿਹੜੇ ਵੀਰ ਨੇ ਪੈਸੇ ਲਾਉਣੇ ਉਹਨੂੰ ਪਤਾ ਹੋਣਾ ਚਾਹੀਦਾ ਵੀ ਇਸ ਦੀ ਮਦਰ ਦੇ ਥੱਲੇ ਕੀ ਰਿਕਾਰਡ ਆ, ਕੀ ਮਿਲਕ ਰਿਕਾਰਡ ਆ। ਇਹ ਜਿਹੜੀ ਮਦਰ ਦੋਸਤੋ ਉਸੇ ਕੱਟੀ ਦੀ ਆ, ਠੀਕ ਹੈ ਜੀ, ਜਿਹੜੀ ਹਜੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਣੀ ਹੈ।
ਪੂਰੀ ਜੈਡ ਬਲੈਕ ਆ ਜੀ, ਨਾ ਕੋਈ ਮੱਥੇ ਤੇ ਕੋਈ ਚਿੱਟਾ ਹੈ ਜੀ ਦਾਗ, ਨਾ ਕੋਈ ਪੂਛ ਚ ਦਾਗ ਹੈ ਜੀ। ਚੁਆਈ ਇੱਕ ਨੰਬਰ ਆ ਜੀ, ਵੇਲ ਵੂਲ ਚੰਗੀ ਹੈ ਜੀ,
ਵੇਲ ਬੂਲ ਚੰਗੀ ਸਪੈਸ਼ਲ ਆ। ਅੱਛਾ, 7 ਮਹੀਨੇ ਦੀ ਜਿਹੜੀ ਗੱਭਣ ਆਪਣੇ ਕੋਲ, 3 ਮੰਥ ਹਜੇ ਬਾਕੀ ਆ।
ਗੱਭਣ ਆ ਜੀ, 3 ਮੰਥ ਰਹਿੰਦੇ।
ਚਲੋ
ਇਹ ਸੇਲ ਲਈ ਨਹੀਂ ਆ ਜੀ, ਇਹ ਸਿਰਫ ਆਪਾਂ ਘਰ ਲਈ ਰੱਖੀ ਸ਼ੌਂਕ ਨਾਲ, ਸਿਰਫ ਇਹਦੀ ਕੱਟੀ ਸੇਲ ਕਰਨੀ ਪੈ ਰਹੀ ਜੀ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਦੋਸਤੋ ਇੱਕ ਕੱਟੀ ਸੇਲ ਕਰਨੀ ਆ, ਵਿਖਾਉਣ ਦਾ ਜਿਹੜਾ ਮਕਸਦ ਇਹੋ ਹੀ ਆ ਵੀ ਇਹਦੀ ਕੱਟੀ ਜਿਹੜੀ ਵੀਰ ਸੇਲ ਕਰਦਾ ਪਿਆ 20 ਲੀਟਰ ਤੋਂ ਪਲੱਸ ਜਿਹੜੀ ਦੋਸਤੋ ਇਹ ਝੋਟੀ ਚੱਲਣ ਡਈ ਆ, ਠੀਕ ਆ।
ਹਾਂਜੀ, ਚੱਲ ਪੁੱਤ ਇਧਰੋਂ ਇਧਰੋਂ ਇਧਰੋਂ
ਅੱਗੇ ਦੂਜਾ ਸੂਆ ਸੂਣਾ ਇਸ ਝੋਟੀ ਨੇ, ਠੀਕ ਆ। ਸੋ ਬਾਕੀ ਇੱਕ ਗੱਲ ਤੁਸੀਂ ਫਿਰ ਕਨਫਰਮ ਕਰਾ ਦੇਣਾ ਦੋਸਤੋ, ਇਹ ਜਿਹੜੀ ਵਿਕਾਊ ਨਹੀਂ ਹੈਗੀ ਕਿ ਇੱਕ ਮਕਸਦ ਜਿਹੜਾ ਇੱਕ ਪਰਪਸ ਆ ਵਿਖਾਉਣ ਦਾ ਵੀ ਜਿਹੜੀ ਕੱਟੀ ਸੇਲ ਕਰਦਾ ਵੀਰ ਉਹਦੀ ਇਹ ਮਦਰ ਆ, ਠੀਕ ਆ, ਤੇ ਕੋਈ 20 ਪਲੱਸ ਵਾਲੀ ਆ, ਠੀਕ ਆ।
ਇਧਰ।
ਆਹ ਦੇਖੋ, ਸੋ ਹਾਈਟ ਕੱਦ ਫੁੱਲ ਬੜਾ ਫੁੱਲ ਵੱਡੀ ਆ, ਠੀਕ ਆ ਜੀ, ਬਿਲਕੁਲ ਮਦਰ ਦੇ ਉੱਪਰ ਹੀ ਬੱਚਾ, ਫੀਮੇਲ ਜਿਹੜੀ ਆ ਉਹ ਵੀ ਮਦਰ ਦੇ ਉੱਪਰ ਹੀ ਆ। ਤੇ ਆਓ ਆਪਾਂ ਚੱਲਦੇ ਹਾਂ ਇੱਕ ਵਾਰੀ ਕੱਟੀ ਵੱਲ, ਠੀਕ ਆ ਜੀ। ਤੇ ਇਹ ਉਹਦੀ ਮਦਰ ਆ, ਬਾਕੀ ਕੱਟੀ ਜਿਹੜੀ ਤੁਹਾਨੂੰ ਦਿਖਾਤੀ ਆ, 1.5 ਸਾਲ ਉਮਰ ਆ ਇਸ ਕੱਟੀ ਦੀ, ਠੀਕ ਆ
ਇਹ ਵੀ ਛੋਟੇ ਮੂੰਹ ਦੀ ਆ ਜੀ, ਮੱਝ ਸਿੰਗ ਵੀ ਇਹਦਾ ਮੱਝ ਤੇ ਜਾਊਗਾ, ਕੁੰਡਾ ਸਿੰਗ ਹੋਊਗਾ, ਛੋਟਾ ਮੂੰਹ ਆ ਜੀ, ਪਤਲਾ ਮੂੰਹ ਆ ਜੀ।
ਬਿਲਕੁਲ। ਲਓ ਦੋਸਤੋ, ਸੋਹਣੀ ਕੱਟੀ ਆ, ਬਾਕੀ ਪਲੀ ਸੰਭੀ ਚੰਗੀ ਆ, ਜਿੱਡੀ ਵੀ ਆ ਕਰਮਾਂ ਵਾਲੀ ਬਿਲਕੁਲ ਗੋਲ ਆ, ਵਜਨ ਵੁਜਨ ਦੇ ਵਿੱਚ ਆ।
ਹਾਂਜੀ,
ਤੇ ਥਣ ਥੁਣ ਵੀ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾ ਦਾਂਗੇ ਆਪਾਂ ਕੱਟੀ ਦੇ। ਇਹ ਜਿਹੜੀ ਦੋਸਤੋ ਵਿਕਾਊ ਆ ਕੱਟੀ, ਸੇਲ ਦੇ ਲਈ ਅਵੇਲੇਬਲ ਆ। ਅਰਜਨ ਕੁੰਗੜ ਦੀ ਇਹ ਆਪ ਆ ਫਾਦਰ ਵਾਲੇ ਪੱਖ ਤੋਂ। ਮਦਰ ਆਪਾਂ ਤੁਹਾਨੂੰ ਦਿਖਾਤੀ ਆ ਬਿਲਕੁਲ ਸਾਹਮਣੇ ਉਹ, ਠੀਕ ਆ ਜੀ। ਮਦਰ ਇਹਦੀ ਉਹ ਵੀਰ ਉਹਨਾਂ ਦੇ ਕੋਲ ਮੌਜੂਦ ਆ, ਠੀਕ ਆ।
ਡੰਡਾ ਫੜੋ, ਡੰਡਾ ਫੜੋ।
ਲਓ ਦੋਸਤੋ, ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਕੱਟੀ, ਠੀਕ ਆ ਜੀ। ਤੇ ਅਰਜਨ ਕੁੰਗੜ ਦੀ ਇਹ ਕੱਟੀ ਆ। ਹਰ ਇੱਕ ਵੀਰ ਦਾ ਸ਼ੌਂਕ ਹੁੰਦਾ ਦੋਸਤੋ ਬੱਚਾ ਖਰੀਦਿਆ ਜਾਵੇ ਤੇ ਚੰਗੀ ਮਦਰ ਵਾਲੇ ਪੱਖ ਤੋਂ, ਚੰਗੇ ਬਾਪ ਵਾਲੇ ਪੱਖ ਤੋਂ ਸੋ ਬੱਚਾ ਹੋਣਾ ਚਾਹੀਦਾ, ਠੀਕ ਆ ਜੀ। ਤੇ ਅੱਗੇ ਬਿਲਕੁਲ ਬਰੀਡ ਦੇ ਉੱਪਰ ਕੰਮ ਕਰਨ ਦਾ ਸਵਾਦ ਵੀ ਤਾਂ ਜੇ ਮਦਰ ਤੇ ਫਾਦਰ ਦਾ ਰਿਕਾਰਡ ਪਤਾ ਹੋਵੇ, ਠੀਕ ਆ।
ਮਦਰ ਕੋਲ ਜਾਂਦੀ, ਮਾਂ ਕੋਲ ਜਾ ਰਹੀ।
ਲਓ ਜੀ, ਸੋ ਮਦਰ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਜੇ ਕੱਟੀ ਦੀ। ਜਿਹੜੇ ਵੀਰ ਨੇ ਪੈਸੇ ਵੀ ਖਰਚ ਕਰਨੇ ਆ ਦੋਸਤੋ, ਚੰਗਾ ਪਸ਼ੂ ਵੀ ਲੱਭਣ ਦੀ ਕੋਸ਼ਿਸ਼ ਦੇ ਵਿੱਚ ਨੇ, ਉਹ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ, ਠੀਕ ਆ।
ਬਾਕੀ ਕੱਟੀ ਬਹੁਤ ਚੰਗੀ ਆ, ਵੱਟ ਵੁੱਟ ਕਾਫੀ ਜ਼ਿਆਦੇ ਆ, ਤੁਸੀਂ ਵੇਖ ਸਕਦੇ ਜੇ। ਥਣ ਥੁਣ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਅਜੇ ਬੱਚੀ ਆ ਬਿਲਕੁਲ 1.5 ਸਾਲ ਦੀ ਵੀਰ ਦੱਸਣ ਡਿਆ ਉਮਰ, ਕੋਈ ਸਵਾ ਸਾਲ 1.5 ਸਾਲ ਉਮਰ ਜਿਹੜੀ ਆ ਇਸ ਕੱਟੀ ਦੀ ਆ, ਠੀਕ ਆ। ਸੋ ਮਦਰ ਬਿਲਕੁਲ ਇਹਦੇ ਨਾਲ ਖੜੀ ਆ, ਅਰਜਨ ਕੁੰਗੜ ਦੀ ਇਹ ਆਪ ਆ, ਠੀਕ ਆ ਜੀ। ਸੋ ਇੱਕ ਵਾਰੀ ਲੰਬਾ ਤੁਹਾਨੂੰ ਹੋਰ ਤੋਰ ਕੇ ਦਿਖਾ ਦਿੰਨੇ ਆ। ਬਾਕੀ ਹਾਈਟ ਕੱਦ ਤੁਸੀਂ ਮਦਰ ਦਾ ਵੇਖ ਕੇ ਜੱਜਮੈਂਟ ਕਰ ਲਿਓ ਵੀ ਕਾਫੀ ਸੋਹਣੀ ਹਾਈਟ ਕੱਦ ਦੀ ਇਹ ਕੱਟੀ ਬਣੂਗੀ। ਆ ਲਓ। ਹਾਂਜੀ ਹਾਂਜੀ, ਲੈ ਆਈਏ ਜੀ। ਹਾਂਜੀ, ਥੋੜਾ ਜਿਹਾ ਇਹਨੂੰ ਤੋਰ ਲਈਏ ਜੀ। ਆ ਲਓ। ਠੀਕ ਹੈ ਜੀ, ਠੀਕ ਹੈ, ਲੈ ਆਈਏ ਜੀ। ਅੱਛਾ ਵੀਰ ਸਾਹਿਬ, ਇਹਦੀ ਮੰਗ ਕੀ ਕਰਦੇ ਆ ਜਿਹੜੀ ਆਪਣੀ ਇਹ ਅਰਜਨ ਕੁੰਗੜ ਦੀ ਬੱਚੀ?
ਇਹਦੀ ਮੰਗ ਆਪਾਂ 45,000 ਰੁਪਇਆ ਕਰਦੇ ਹਾਂ ਜੀ, ਉਹ ਚੋਂ ਮਾਨਤਾਨ ਕਰਾਂਗੇ।
ਅੱਛਾ ਜੀ। ਹਾਂ
ਇਹ ਜਿਸ ਦਿਨ ਮਤਲਬ ਸੂਏਗੀ ਨਾ 2 ਲੱਖ ਪਲੱਸ ਜਾਏਗੀ ਮੱਝ, ਤੁਸੀਂ ਦੇਖ ਸਕਦੇ ਜੀ।
ਹਾਂ ਹਾਂ, ਬਿਲਕੁਲ ਜੀ, ਮੱਝ ਆਪਾਂ ਦਿਖਾ ਦਿੱਤੀ ਆ।
ਹਾਂਜੀ ਬਿਲਕੁਲ ਜੀ।
ਇਸ ਦੀ ਮਦਰ ਦੋਸਤੋ ਆਪਾਂ ਤੁਹਾਨੂੰ ਦਿਖਾਤੀ ਆ, ਚੰਗੇ ਸੋਹਣੇ ਸਰੀਰਕ ਢਾਂਚੇ ਦੀ ਆ, ਖੁੱਲੇ ਪਿੰਡੇ ਦੀ ਆ।
ਹਾਂਜੀ
ਬਾਕੀ ਹਾਈਟ ਕੱਦ ਵੀ ਕਰਮ ਵਾਲੀ ਓਡੀ ਕਰ ਗਈ, ਤੇ ਜਿੱਦਾਂ ਵੀਰ ਨੇ ਕਿਹਾ ਵੀ ਚਲੋ ਝੋਟੀ ਚੰਗੇ ਚੰਗੇ ਪੈਸਿਆਂ ਦੀ, ਖਾਸੇ ਪੈਸਿਆਂ ਦੀ ਬਣ ਕੇ ਤਿਆਰ ਹੋਊਗੀ।
ਬਿਲਕੁਲ ਜੀ ਬਿਲਕੁਲ। ਇਹ ਸ਼ੌਂਕ ਨਾਲ ਘਰੇ ਰੱਖਣ ਵਾਲੀ ਹੈ ਜੀ, ਜਿਹਨੇ ਮਤਲਬ ਜਿਹੜਾ ਸ਼ੌਂਕੀ ਬੰਦਾ ਉਹਦੇ ਘਰੇ ਰੱਖਣ ਵਾਲੀ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ, ਜਿਹਨੇ ਬਰੀਡ ਤੇ ਕੰਮ ਕਰਨਾ ਜੀ।
ਲਓ ਜੀ।
ਇਹ ਜਿਹੜੀ ਮੁਰਾ ਦੀ ਇਹਦੀ ਜਿਹੜੀ ਮਦਰ ਆ ਮਿਲਕ ਪਲੱਸ ਬਿਊਟੀ ਹੈ। ਇੱਕ ਸਿਰਫ ਹੁੰਦੀ ਬਿਊਟੀ ਜੀ, ਇਹ ਮਿਲਕ ਪਲੱਸ ਬਿਊਟੀ ਹੈ, ਦੁੱਧ ਚ ਵੀ ਹੈ ਤੇ ਇਹ ਕੀ ਨਾਮ ਲੈਂਦੇ ਆ ਬਿਊਟੀ ਦੇ ਵਿੱਚ ਵੀ ਹੈ।
ਆਹ ਹਾਂ, ਬਿਊਟੀ ਦੇ ਵਿੱਚ ਵੀ ਬਿਲਕੁਲ ਜੀ, ਬਿਲਕੁਲ
ਐਰਕੀ ਜੇ ਹੋ ਸਕਿਆ ਤਾਂ ਅਸੀਂ ਕਿਸੇ ਮੇਲੇ ਤੇ ਵੀ ਲੈ ਕੇ ਜਾਵਾਂਗੇ ਇਸ ਮੱਝ ਨੂੰ ਜੀ।
ਬਿਲਕੁਲ ਬਿਲਕੁਲ ਆਉਂਦੀ ਹੈ ਕੰਪੀਟੀਸ਼ਨ 'ਚ ਮਿਲਕ ਐਂਡ ਬਿਊਟੀ ਦੇ ਵਿੱਚ ਪੈਂਦੀ ਹੈ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਦੋਸਤੋ ਮਿਲਕ ਐਂਡ ਬਿਊਟੀ ਦੇ ਵਿੱਚ ਵੀ ਵੀਰਾਂ ਦਾ ਵੀ ਆਪਾਂ ਖੜਾਂਗੇ।
ਹਾਂਜੀ
ਝੋਟੀ ਚੰਗੀ ਆ, ਠੀਕ ਆ ਜੀ। ਮੈਂ ਜ਼ਿਆਦਾਤਰ ਤੁਹਾਨੂੰ ਨਹੀਂ ਦਿਖਾ ਸਕਦਾ ਵੀ ਬਾਕੀ ਅੰਦਰ ਪਸ਼ੂ ਵੀ ਬੰਨੇ ਆ, ਉਹ ਵੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਮਾੜਾ ਮੋਟੇ ਤੌਰ ਤੇ ਕੈਮਰਾ ਮਾਰ ਦਾਂਗੇ।
ਹਾਂਜੀ
ਜਿਹੜਾ ਸੇਲ ਦੇ ਲਈ ਅਵੇਲੇਬਲ ਨੇ ਉਹ ਆਪਾਂ ਤੁਹਾਨੂੰ ਹੁਣ ਦਿਖਾ ਰਹੇ ਹਾਂ। ਇਹ 45,000 ਦੀ ਕੱਟੀ ਮਿਲ ਜੂਗੀ, ਵਿੱਚੋਂ ਛੋੜ ਛੱਪੇ ਆ, ਮੌਕੇ ਤੇ ਮਾਨਤਾਨ ਹੁੰਦੇ ਰਹਿੰਦੇ ਆ, ਠੀਕ ਆ ਜੀ।
ਬਿਲਕੁਲ ਜੀ ਬਿਲਕੁਲ।
ਸੋ ਜਿਹੜਾ ਨਸਲ ਬਰੀਡ ਵਾਲਾ ਬੱਚਾ ਲੈਣਾ ਦੋਸਤੋ, ਚੰਗੇ ਫਾਦਰ ਵਾਲੇ ਪੱਖ ਤੋਂ, ਮਦਰ ਵਾਲੇ ਪੱਖ ਤੋਂ, ਉੱਥੇ ਪੈਸੇ ਜਿਹੜੇ ਨਾਰਮਲ ਬੱਚੇ ਨਾਲੋਂ ਵੱਧ ਖਰਚ ਕਰਨੇ ਪੈਂਦੇ ਆ, ਠੀਕ ਆ ਜੀ। ਉਹ ਸਾਰੇ ਵੀਰਾਂ ਨੂੰ ਪਤਾ ਹੀ ਆ। ਬਾਕੀ ਹੈ ਜੈਡ ਬਲੈਕ ਆ, ਬਿਲਕੁਲ ਇੱਕ ਰੰਗ, ਪੂਛ ਮਦਰ ਦੇ ਉੱਪਰ ਹੀ ਆ, ਪੂਛ ਤੋਂ ਲੈ ਕੇ ਮੱਥਾ ਬਿਲਕੁਲ ਐਨ ਜੈਡ ਬਲੈਕ। ਅੱਛਾ ਤੇ ਵੀਰ ਸਾਹਿਬ ਅੱਗੇ ਆਪਣੇ ਕੋਲ ਜਿਹੜੀ ਲਾਸਟ ਵਿੱਚ ਇਹ ਵੱਛੀ ਆ ਗਈ ਹੈ।
ਇਹ ਵੱਛੀ ਜੀ ਬੁਲਬੁਲ ਦਾ ਬੱਚਾ ਹੀ ਆ ਜੀ।
ਆ
ਇਹਦੀ ਮਦਰ ਦਾ ਰਿਕਾਰਡ 40 ਪਲੱਸ ਹੀ ਜੀ, ਤੇ ਇਹ ਸੀਮਨ ਆਪਾਂ ਆਪ ਭਰਾਇਆ ਸੀ 40430 ਡਾਕਟਰ ਨਿਰਮਲ ਕੋਲੋਂ ਜੀ।
ਅੱਛਾ ਜੀ, ਓਕੇ,
ਤੇ ਇਹ ਇਸ ਟਾਈਮ ਉਮਰ ਇਹਦੀ 9 ਮੰਥ ਆ ਜੀ, 9 ਮੰਥ ਕੁਛ ਦਿਨ ਬਣਦੀ ਹੈ ਜੀ ਉੱਪਰ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਮਤਲਬ ਤੋਰ ਕੇ ਦਿਖਾਇਓ
ਇਹ 40430 ਦੀ ਹੈ ਆਪ।
ਹਾਂਜੀ ਆਪ ਆ ਜੀ। ਇਹਦੀ ਮਦਰ ਸੇਲ ਕਰਤੀ ਸੀ, ਇਹ ਲੈ ਕੇ ਗਏ ਸੀ ਵਿਰਕ ਡੇਅਰੀ ਫਾਰਮ ਵਾਲੇ, ਮਤਲਬ ਫਿਰੋਜ਼ਪੁਰ ਜੀ।
ਫਰੀਦਕੋਟ, ਫਿਰੋਜ਼ਪੁਰ ਜੀ?
ਫਿਰੋਜ਼ਪੁਰ ਜੀ, ਵਿਰਕ ਡੇਅਰੀ ਫਾਰਮ ਵਾਲੇ ਜੀ ਆਪਣੇ ਕੋਲ।
ਫਿਰੋਜ਼ਪੁਰ। ਅੱਛਾ, ਉਹਨਾਂ ਦੇ ਕੋਲ ਅੱਜ ਹੈਗੀ ਹੈ?
ਉਹਨਾਂ ਕੋਲ ਮੌਜੂਦ ਹੋਏਗੀ ਜੀ।
40 ਕਿਲੋ ਇਸ ਦੀ ਮਦਰ ਦਾ ਮਿਲਕ ਸੀ।
40 ਕਿਲੋ ਮਦਰ ਦਾ ਰਿਕਾਰਡ ਸੀ, ਗੱਭਣ ਲੈ ਕੇ ਗਏ ਸੀ ਆਪਣੇ ਕੋਲ।
ਠੀਕ ਆ।
ਹਾਂਜੀ।
ਲਓ ਦੋਸਤੋ, ਵੱਛੀ ਤੁਸੀਂ ਵੇਖੋ 40 430 ਦੀ, ਠੀਕ ਆ ਜੀ।
ਇਹ ਪੂਰੀ ਜਵਾਨੀ ਚ ਭੱਜਦਾ ਬੱਚਾ ਜੀ।
ਹਾਂ, ਲਓ ਦੋਸਤੋ, ਖੀਰੀ ਵੱਛੀ ਆ, ਮੂੰਹੋਂ ਦੰਦੀ ਖੀਰੀ ਆ, ਠੀਕ ਆ ਜੀ। ਉਮਰ ਵੀਰ ਸਾਹਿਬ ਕਿੰਨੀ ਸਾਲ ਕੇ?
9 ਮਹੀਨੇ ਕੁਛ ਦਿਨ ਆ ਜੀ।
9 ਕੁ ਮਹੀਨੇ ਅੰਦਰ ਬਾਹਰ ਆ ਜੇ।
ਹਾਂਜੀ।
ਲਓ ਦੋਸਤੋ, 1 ਸਾਲ ਤੋਂ।
ਐਗਜ਼ੈਕਟ ਡੇਟ ਵੀ ਦੱਸ ਦਾਂਗੇ, ਆਪਣੇ ਕੋਲ ਲਿਖਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਬੱਚਾ, ਬਾਕੀ ਝੋਲੀ ਝਾਲੀ ਮੈਂ ਤੁਹਾਨੂੰ ਪੂਰੀ ਤਸੱਲੀ ਨਾਲ ਦਿਖਾਊਂਗਾ ਤੇ ਝੋਲੀ ਝਾਲੀ ਅੱਜ ਤੋਂ ਤੁਸੀਂ ਵੇਖੋਗੇ, ਠੀਕ ਹੈ ਜੀ।
ਕੋਈ ਗੱਲ ਨਹੀਂ, ਕੋਈ ਗੱਲ।
ਬਹੁਤ ਖੂਬਸੂਰਤ ਝੋਲੀ ਆ। ਥਣ ਵੇਖੋ ਦੋਸਤੋ, ਬਹੁਤ ਲੰਬਾ ਥਣ ਆ ਲਓ, ਠੀਕ ਆ। ਅੱਜ ਤੋਂ ਹੀ ਤਕਰੀਬਨ ਕਰਮ ਵਾਲੀ ਨੇ ਕਮਾਲ ਵਿਖਾਉਣਾ ਸ਼ੁਰੂ ਕਰਤਾ।
ਹਾਂਜੀ ਹਾਂਜੀ।
ਵੈਸੇ ਵੱਛੀ ਬਿਲਕੁਲ ਕੋਈ 5-4 ਕੁ ਮਹੀਨੇ ਸਾਂਭਣ ਦੀ ਲੋੜ ਆ, AI ਦੇ ਬਿਲਕੁਲ ਕਾਬਲ ਹੋ ਜੂਗੀ।
ਬਿਲਕੁਲ ਜੀ, ਬਿਲਕੁਲ।
ਆ ਲਓ।
18 ਮਹੀਨਿਆਂ ਦੀ ਜਿੱਦਣ ਵੱਛੀ ਹੋ ਗਈ, ਉਦੋਂ ਤੁਸੀਂ AI ਕਰਾ ਸਕਦੇ।
ਬਿਲਕੁਲ ਜੀ, ਬਿਲਕੁਲ। ਆ ਲਓ।
ਇਹ ਨਹੀਂ ਕੋਈ ਠੰਡੀ ਧੀਰੀ ਸੀਲ ਬੱਚਾ।
ਲਓ ਦੋਸਤੋ, ਸ਼ੌਂਕੀਆ ਤੌਰ ਤੇ ਕਿਸੇ ਵੀਰ ਨੇ ਕੰਮ ਕਰਨਾ, ਠੀਕ ਹੈ ਜੀ, ਨਸਲ ਬਰੀਡ ਦਾ ਕੋਈ ਬੱਚਾ ਲੱਭ ਰਿਹਾ ਜੇ, ਇਸ ਵੱਛੀ ਦੇ ਉੱਪਰ ਵੀ ਤੁਸੀਂ ਕੰਮ ਕਰ ਸਕਦੇ ਜੇ। ਵੱਛੀ ਚੰਗੀ ਮਿਲਕਿੰਗ ਵਾਲੀ ਜਿਹੜੀ ਇਸ ਦੀ ਮਦਰ ਰਹੀ ਆ, ਕੋਈ 40 ਲੀਟਰ ਕਰਾਉਸ, ਠੀਕ ਆ। ਤੇ 40 430 ਦੀ ਇਹ ਆਪ ਆ। ਬਾਕੀ ਚੰਗੇ ਸੀਮਨ ਦੀ ਆ। ਬਾਕੀ ਅੱਗੇ ਕੋਈ ਵੀਰ ਥੋੜੀ ਜਿਹੀ ਕੇਅਰ ਕਰਨ ਦੀ ਲੋੜ ਆ, ਕੋਈ 5-4 ਮਹੀਨੇ ਸਾਂਭ ਲਊਗਾ, ਕੋਈ AI ਦੇ ਕਾਬਲ ਆ ਬਿਲਕੁਲ। ਤੇ ਵੀਰ ਸਾਹਿਬ, ਇਹਦੀ ਡਿਮਾਂਡ ਕੀ ਕਰਦੇ ਆ, ਮੰਗ?
ਡਿਮਾਂਡ ਇਹਦੀ 35,000 ਕਰਦੇ ਆ ਜੀ ਸੰਧੂ ਸਾਹਿਬ, 35,000 ਕਰਦੇ ਆ, ਉਹ ਚ ਥੋੜਾ ਛੋਟ ਛਾਪਾ ਕਰ ਦਾਂਗੇ ਜੀ।
ਅੱਛਾ ਜੀ, ਹਾਂ, ਠੀਕ ਹੈ ਜੀ।
ਹਾਂਜੀ।
ਹਾਂ, ਲਓ ਦੋਸਤੋ, ਵੈਸੇ ਨਗ ਜਿਹੜੇ ਆਪਾਂ ਤੁਹਾਨੂੰ ਚਾਰ ਦਿਖਾਤੇ ਆ, ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਤਾ ਹੈ, ਠੀਕ ਹੈ ਜੀ। ਬਾਕੀ ਜਿਹੜਾ ਵੀ ਐਨੀਮਲ ਜਿਹੜੇ ਵੀ ਕਿਸਾਨ ਫਾਰਮਰ ਵੀਰ ਨੂੰ ਜਚੂਗਾ, ਪਸੰਦ ਆਊਗਾ, ਉਹ ਤੁਸੀਂ ਵਿਸ਼ੇਸ਼ ਤੌਰ ਤੇ ਦਿੱਤੇ ਗਏ ਨੰਬਰਾਂ ਤੇ ਕਾਲ ਕਰ ਲਿਓ। ਪਸ਼ੂ ਸਾਰੇ ਵਿਕਾਊ ਆ ਜਿੰਨੇ ਆਪਾਂ ਤੁਹਾਨੂੰ ਇਹ ਦਿਖਾਏ ਆ, ਚਾਰ ਦੇ ਚਾਰ ਨਗ। ਇੱਕ ਵੱਛੀ ਦਿਖਾਤੀ ਸੀ, ਵਹਿੜ ਦਿਖਾਈ ਆ ਪਹਿਲੇ ਨੰਬਰ ਤੇ, ਬਿਲਕੁਲ ਤਾਜੀ ਸੂਈ ਸਵਾਈ ਆ। ਸੋ ਬਾਕੀ ਆ ਤਿੰਨ ਹੀਫਰ ਦੇ ਵਿੱਚ ਜਿਹੜੇ ਦਿਖਾ ਦਿੱਤੇ ਨਗ ਤਿੰਨ, ਠੀਕ ਆ ਜੀ। ਦੋ ਝੋਟੀਆਂ ਕੱਟੀਆਂ ਦਿਖਾਤੀਆਂ ਨੇ, ਇੱਕ ਵੱਛੀ ਦਿਖਾਤੀ ਹੈ। ਸੋ ਚੰਗੇ ਮਿਲਕ ਵਾਲੇ ਪਸ਼ੂ ਆ ਦੋਸਤੋ, ਚੰਗੀ ਮਿਲਕਿੰਗ ਇਹਨਾਂ ਦੀ ਮਦਰ ਦੀ ਰਹੀ ਆ ਤੇ ਇਹਨਾਂ ਤੋਂ ਵੀ ਆਪਾਂ ਅੱਗੇ ਚੰਗੀ ਆਸ ਕਰ ਸਕਦੇ ਆ। ਉਸ ਅਕੋਰਡਿੰਗ ਜਿਹੜੇ ਬੱਚੇ ਆਪਾਂ ਨੂੰ ਥੋੜਾ ਜਿਹਾ ਕਿਤੇ ਨਾ ਕਿਤੇ ਨਾਰਮਲ ਬੱਚੇ ਖਰੀਦਣ ਦੇ ਜੇਕਰ ਆਪਾਂ ਕੰਪੇਅਰ ਕਰੀਏ, ਥੋੜਾ ਜਿਹਾ ਰੇਟ ਵੱਧ ਭਰ ਕੇ ਪਸ਼ੂ ਖਰੀਦਣਾ ਪੈਂਦਾ, ਠੀਕ ਆ। ਤੇ ਬਾਕੀ ਚੰਗੇ ਪਸ਼ੂ ਆ, ਠੀਕ ਆ।
ਇਹਨੂੰ ਮਾੜਾ ਤੋਰ ਕੇ ਦਿਖਾਓ ਜੀ।
ਹਾਂ, ਲਓ ਜੀ, ਇੱਕ ਵਾਰੀ ਆ ਵੱਡੀ ਝੋਟੀ ਆਪਾਂ ਦੋਸਤੋ ਇੱਕ ਤੋਰ ਕੇ ਦਿਖਾ ਦਿੰਨੇ ਆ। ਬਹੁਤੇ ਵੀਰਾਂ ਨੇ ਕਹਿਣਾ ਵੀ ਇਹ ਤੋਰ ਕੇ ਨਹੀਂ ਦਿਖਾਈ ਗਈ, ਇਸ ਕਰਕੇ ਤੋਰ ਕੇ ਦਿਖਾ ਦਿੰਨੇ ਆ। ਬਾਕੀ ਤੁਸੀਂ ਥਣ ਥੂਣ ਦੀ ਕੁਆਲਿਟੀ ਅੱਜ ਤੋਂ ਵੇਖੋ, ਠੀਕ ਆ।
ਇਹ ਸਾਰੇ ਬੱਚੇ ਜਵਾਨੀ 'ਚ ਥੋੜਾ ਜਿਹਾ ਭੱਜਦੇ ਆ ਜੀ, ਜਦੋਂ ਇਹਨਾਂ ਨੂੰ ਖੋਲੀਦਾ ਨਾ ਇੱਕ ਵਾਰੀ ਭੱਜਦੇ ਆ ਜੀ।
ਹਾਂਜੀ ਹਾਂਜੀ, ਬਸ ਜੀ ਬਸ। ਹੋਰ ਮਾੜੀ ਮੋਟੀ ਸ਼ੈਤਾਨੀ ਤਾਂ ਕਰਨੀ ਹੁੰਦੀ ਹੈ, ਕਿਉਂਕਿ ਆਪਾਂ ਜ਼ਿਆਦਾਤਰ ਪਸ਼ੂ ਬੰਨ੍ਹ ਕੇ ਰੱਖਦੇ ਆ, ਖੁੱਲੇ ਰਹਿਣ ਤੇ ਆਪਣੇ ਆਪ ਸ਼ਾਂਤ ਜੇ।
ਕਰਦੇ ਜੀ, ਕਰਦੇ। ਬਿਲਕੁਲ ਜੀ, ਬਿਲਕੁਲ। ਇਹ ਸਾਰੇ ਬੱਚਿਆਂ ਨੂੰ ਪਾਲੇ ਆ ਸੰਧੂ ਸਾਹਿਬ।
ਹਾਂਜੀ ਹਾਂਜੀ, ਨਹੀਂ ਚੰਗੀਆਂ ਕੱਟੀਆਂ ਝੋਟੀਆਂ ਨੇ।
ਹਾਂਜੀ ਹਾਂਜੀ।
ਤੇ ਲਓ ਜੀ, ਆ ਕਰੋ।
ਨਿਖੜਵੇਂ ਥਣ ਆ ਜੀ ਚੌਵੇਂ।
ਆ ਲਓ ਜੀ। ਹਾਂਜੀ ਭਾਜੀ, ਇੱਕ ਵਾਰੀ ਬੈਕ ਐ ਨੂੰ ਲਿਆ ਕੇ ਫਿਰ ਤੋਰ ਦਈਏ ਲੰਮਾ ਜੀ। ਆ ਲਿਓ। ਹਾਂਜੀ ਹਾਂਜੀ, ਬੰਨ੍ਹ ਲਈਏ ਜੀ। ਅੱਛਾ ਸਾਹਿਬ ਭਾਈ, ਇਹ ਅੱਜ ਆਪਣੇ ਕੋਲ ਨਗ ਸੀਗੇ ਟੋਟਲ 4?
ਚਾਰ ਨਗ ਆ ਜੀ ਅੱਜ ਆਪਣੇ ਕੋਲ, ਤੇ ਇਹ ਚਾਰੇ ਸੇਲ ਦੇ ਲਈ ਆ।
ਤੇ ਠੀਕ ਹੈ।
ਇਹ ਤਿੰਨ ਤਾਂ ਮਤਲਬ ਬੁਲਬੁਲ ਦੇ ਬੱਚੇ ਹੀ ਆ ਜਿਹਨੂੰ ਕਹਿ ਸਕਦੇ, ਬੱਚੇ ਸ਼ੌਂਕ ਨਾਲ ਪਾਲੇ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਨਹੀਂ ਦਿਸ ਰਿਹਾ, ਬਾਕੀ ਚਲੋ ਮਿਲਕ ਰਿਕਾਰਡ ਚੰਗਾ ਇਹਨਾਂ ਦੀ ਮਦਰ ਦਾ।
ਹਾਂਜੀ, ਬਿਲਕੁਲ ਜੀ।
ਤੇ ਨੰਬਰ ਇੱਕ ਆਪਣੇ ਕਰ ਦਈਏ ਸਾਂਝੇ ਜੀ।
ਨੰਬਰ 79861 73739 ਜੀ, 70871 18192 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਸਾਹਿਬ, ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਸ਼ਹਿਰ ਪੱਟੀ ਕਰਨੀ ਹੈ, ਠੀਕ ਹੈ ਜੀ। ਤੇ ਪੱਟੀ ਸ਼ਹਿਰ ਤੁਸੀਂ ਵਿਜ਼ਿਟ ਕਰੋਗੇ ਦੋਸਤੋ, ਬਾਕੀ ਲੋਕੇਸ਼ਨ ਐਡਰੈਸ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੱਤਾ ਸੀਗਾ ਫਸਟਲੀ, ਤੁਸੀਂ ਉਹ ਬਿਲਕੁਲ ਸੁਣ ਲਿਓ ਚੰਗੀ ਤਰ੍ਹਾਂ। ਜੇਕਰ ਫਿਰ ਵੀ ਕਿਸੇ ਵੀਰ ਨੂੰ ਥੋੜ੍ਹਾ ਜਿਹਾ ਅੱਗਾ ਪਿੱਛਾ ਹੁੰਦਾ ਤਾਂ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰਕੇ ਵੀ ਵਿਜ਼ਿਟ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।